ਬਾਲਵਾ ਨਾ ਪਰ ਡੰਡਾ ਥੋੜਾ ਬਣਾਇਆ ਆ ਆ ਵੇਖੀ ਪਖੰਡ ਮਿਟਿਆ ਬਾਈ ਯਾਰ ਕੈਮਰੇ ਬੰਦ ਕਰੋ ਯਾਰ ਤੂੰ ਕੀ ਗੱਲ ਆ ਤੂੰ ਬਾਈ ਆਦੇ ਬੋਸ ਆ ਛੇੜ ਛਾੜਦਾ ਬੀਬਾ ਨੇ ਦੱਸਦਾ ਕਿ ਕਿੰਨੀਆਂ ਜਨਾਨੀਆਂ ਛੇੜੀਆਂ ਠੀਕ ਹੈ 354 ਲਗਣੀ ਤੇਰੇ ਤੇ ਕੋਈ ਗੱਲ ਨਹੀਂ ਕਰਨਾਂ ਨੂੰ ਹੱਥ ਲਪਾਉਣਾ ਮੈਂ ਚੱਲ ਆਉਣਾ ਫੜ ਦੂਜੇ ਨੂੰ ਅਰੇ ਬੀਬਾ ਹਾਂਜੀ ਬਾਬਾ ਜੀ ਆ ਗਏ ਬੈਠ ਜਾਓ ਭਾਈ ਬੀਬਾ ਨੇ ਆ ਗਏ ਬਾਬੇ ਵੀ ਆਏ ਆ ਕੀ ਪਖੰਡ ਤੁਸੀਂ ਵੀ ਆ ਜਾਓ ਕੀ ਪਖੰਡ ਵਿਟਿਆ ਆ ਕੀ ਤੂੰ ਆ ਰੋਲ ਕੀਤਾ ਓਏ ਮਾਰੋਲ ਨਹੀਂ ਤੂੰ ਬਾਬੇ ਕਰਨੀ ਵਾਲਾ ਹੈ ਜੀ ਉਹ ਹੈਲੋ ਤੂੰ ਕੀ ਹੈ ਤੂੰ ਕੀ ਹੈ ਤੂੰ ਕੀ ਹੈ ਮੈਂ ਵੀ ਬਾਬੇ ਦਾ ਚੇਲਾ ਹੀ ਆ ਮੰਨ ਲਓ ਮੈਂ ਤੇਰਾ ਸੇਵਾ ਕਰਦਾ ਸਾਰੀ ਤੈਨੂੰ ਵੀ ਰੱਖੂਗਾ ਤੂੰ ਮਤਲਬ ਇਹਦਾ ਸਪੋਰਟਰ ਹੈ ਤੈਨੂੰ ਰੱਖੂ 120 ਵਿੱਚ ਮੈਂ ਕੋਈ ਗੱਲ ਨਹੀਂ ਉਹ ਭੰਦਾ ਤੇਰਾ ਸਟਾਰ ਵਧਾ ਦਨੇ ਆ ਅਸੀਂ ਉਹ ਤੂੰ ਮੈਂ ਤੇਰੇ ਸਟਾਰ ਲਾਉਣ ਆਇਆ ਜੇ ਮੇਰੇ ਸਟਾਰ ਤੇਰੇ ਵਰਗੇ 36 ਵੇਖੇ ਵਧਾਉਣ ਵਾਲੇ ਕੀ ਪਖੰਡ ਮਿੱਤੇ ਥੋੜੇ ਬੜੇ ਲੋਕਾਂ ਨੂੰ ਇਕੱਠੇ ਕੀਤਾ ਤੇ ਤੂੰ ਕੀ ਬਾਬੇ ਜਾਣੀ ਜਾਣਾ ਹੈ ਜੀ ਬਾਬੇ ਜਾਣੀ ਜਾਣਾ ਹੈ ਉਹ ਜੇ ਥੋੜੇ ਵਰਗੇ ਲੋਕ ਨਾ ਨਾ ਹੁਣ ਥੋੜੇ ਵਰਗੇ ਲੋਕ ਤਾਂ ਲੁੱਟ ਬੰਦ ਹੋ ਜੇ ਲੁੱਟ ਬੰਦ ਭਰਾਵਾ ਵੇ ਤੂੰ ਵੀ ਸੇਵਾ ਕਰ ਰਹੀ ਹੈਂ ਭਗਤਾ ਭਗਤਾ श्राप ਦੇ ਦੇਣਗੇ ਬਾਬੇ श्राप ਦੇ ਦਿੰਦੇ ਆ ਉਹ ਤੂੰ ਮੈਨੂੰ ਦਵਾ श्राफ ਇਹਦੇ ਕੋਲ ਪਖੰਡੀ ਕੋਲ ਮੈਂ ਜਾਣ ਦੇ ਵੀ ਕਰਤੂਤ ਸਾਰੀ ਬਾਬੇ श्राप ਦੇ ਤੈਨੂੰ ਪਤਾ ਹੀ ਨਹੀਂ ਨੇਰੇ ਚ ਫਿਰਦੇ ਤੁਸੀਂ ਕਿੰਨੇ ਕਰਤੂਤ ਦੇ ਮਾਲਕ ਤੁਸੀਂ ਕਿਹਨੇ ਜੀ ਅਸ ਗੱਲ ਜੀ 사ਸੀ ਕਾ ਉਹ ਤੇਰਾ ਭਲਾ ਹੋ ਜਾ ਤੇਰਾ ਉਹ ਤੂੰ ਦੁਰ ਫਿਟੇ ਮੋ ਸਰਕਾਰੀ ਮੁਲਾਜ਼ਮ ਹੋ ਕੇ ਇੱਥੇ ਬੈਠਾ ਹੋਏ ਮਾਰਾ ਵਾਕਈ ਵੀ ਰਚਨਾ ਬਾਇੰਦੀਆ ਕਾਮਾਚੀ ਜੀ ਫਿਰ ਬਾਬਿਆਂ ਕੋਲ ਆਵਾਂ ਪਿਆ ਜੀ ਓਏ ਹੋਏ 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 ਮੈਨੂੰ ਯਾਦ ਆ ਤੂੰ ਮੇਰੇ ਕੋਲ ਥਾਣੇ ਆ ਕੇ ਗਿਆ ਸੀਗਾ ਹਾਂ ਆਇਆ ਸੀ ਨਾ ਬਿਲਕੁਲ ਆਇਆ ਸੀਗਾ ਜੀ ਆਪਾਂ ਮਿਲੇ ਸੀ ਉੱਥੇ ਆਪਣੇ ਠੰਡੇ ਮਿਲੇ ਤੇ ਸੀ ਆਈ ਸਰਕਾਰੀ ਵਿਭਾਗ ਹਤਰਾ ਕੀ ਕਿੰਨੀ ਤਨਖਾ ਤਨਖਾ ਹੈਗੀ ਮਹਾਰਾ ਲੱਖ ਰੁਪਈਆ ਦੀ ਤੇ ਇੱਥੇ ਕੀ ਕਰਦਾ ਪਰਿਵਾਰ ਚ ਕੌਣ ਪਰਿਵਾਰ ਚ ਮੈਂ ਤੇ ਮੇਰਾ ਬੇਟਾ ਬੇਟਾ ਕੈਨੇਡਾ ਹੈ ਜੀ ਤੇ ਇਹ ਸੀ ਮੇਰੀ ਘਰੇ ਰਹਿੰਦੀ ਹੈ ਜੀ ਬਾਬਾ ਮੈਂ ਪੜਿਆ ਲੱਗਦਾ ਨੂੰ ਤਾਈ ਸੁਨਲਾ ਸ਼ਰਮਲਥੀ ਮਲਕੀਤ ਸਿੰਘ ਹੈ ਇਹਨਾਂ ਦੀ ਬੇਟਾ ਕੈਨੇਡਾ ਹਾਂਜੀ ਹੋਰ ਕੌਣ ਹੈ ਪਰ ਬੱਸ ਮੈਂ ਮੇਰਾ ਬੇਟਾ ਤੇ ਮੇਰੀ ਮੈਸੇਜ ਹੀ ਤੈਨਾਂ ਜਾਣੇ ਹੋ ਬੱਸ ਹਾਂਜੀ ਅੱਛਾ ਮਿਸੇ ਮੇਰੀ ਡੇਡੀ ਲੌਨ ਕਰਦੀ ਹੈ ਜੀ ਅੱਛਾ ਕਰੇ ਫਾਈਨੈਂਸ ਦਾ ਕੰਮ ਆ ਜੀ ਅੱਛਾ ਹਾਂਜੀ ਉਹ ਵੀ ਕਮਾਲ ਦੀ ਪੀਆ ਕੇ ਉਹ ਲਾਨ ਤਾਂ ਉਹ ਤੁਹਾਡੇ ਲੋਕਾਂ ਦੇ ਇਹਨਾਂ ਲੋਕਾਂ ਇਹਨਾਂ ਲੋਕਾਂ ਦੀਆਂ ਤਾਂ ਪ੍ਰਾਪਰਟੀਆਂ ਬਣੀਆਂ ਹੀ ਆ ਨਾ ਇਹਨਾਂ ਨੇ ਤਾਂ ਮਹਿੰਗੀਆਂ ਗੱਡੀਆਂ 'ਚ ਘੁੰਮਣਾ ਹੀ ਹੈ ਕਿੰਨੀ ਤਨਖਾਹ ਤੇਰੀ ਲੱਖ ਰੁਪਈਆ ਲੱਖ ਰੁਪਈਆ ਤੇਰੀ ਤਨਖਾਹ ਜੀ ਬਾਬਾ ਜੀ ਨੂੰ 55000 ਰੁਪਈਆ ਅੱਜ ਦਿੱਤਾ ਹੈ ਹੈ ਕਾਹਦਾ ਦਿੱਤਾ ਬਾਈ ਜੀ ਕੰਮ ਹੋਏ ਥਾਣੇ ਦਾ ਤੂੰ ਚੁੱਪ ਕਰ ਜਾ ਤੂੰ ਚੁੱਪ ਕਰ ਜਾ ਭੰਗਦਾ ਪਿਆਲਾ ਮਿਲਦਾ ਹੁਣ ਤੈਨੂੰ ਚੁੱਪ ਕਰ ਜਾ ਮੇਰੇ ਨਾਲ ਜਿਆਦਾ ਗਾ ਚੁੱਪ ਕਰਕੇ ਬੈਠ ਚੁੱਪ ਕਰਕੇ ਬੈਠ ਮੈਂ ਬੈਕ ਕੜਦਾ ਭੂਤ ਤੁਹਾਡੇ ਕੋਈ ਗੱਲ ਨਹੀਂ ਮੈਂ ਦੱਸਦਾ ਤੁਹਾਨੂੰ ਤੁਸੀਂ ਪਖੰਡ ਫੜਿਆ ਇਹ ਕਿਉਂ ਬਿਠਾਇਆ ਇੱਥੇ ਮਲਾਜ ਬਹੁਤ ਆਉਂਦੇ ਥੋੜੇ ਰਕੇ ਤੂੰ ਕੀ ਕਰਦਾ ਸੇਵਾਦਾਰ ਨਹੀਂ ਬਾਬੇ ਦਾ ਹੂੰ ਕਿਹੜੇ ਕੰਜਰ ਨੇ ਸੇਵਾਦਾਰ ਲਾਤਾ ਤੂੰ ਏਡੇ ਛੋਟੇ ਜਿਹੇ ਨੂੰ ਕੀ ਕਰਦਾ ਉਹ ਸੇਵਾ ਚ ਬਾਬੇ ਆਏ ਤਾਂ ਸੇਵਾ ਕਰਦੇ ਕੀ ਦੇਊਗਾ ਬਾਬਾ ਤੈਨੂੰ ਸੇਵਾ ਚ ਬਾਬਾਗਾ ਇੱਥੇ ਰੈ ਕੈਨੇਡਾ ਭੇਜੂਗਾ ਸਿੱਧਾ ਕੈਨੇਡਾ ਭੇਜੂਗਾ ਹੈਨਾ ਪੜਨੋਂ ਹਟਾ ਲਿਆ ਸਕੂਲ ਨਹੀਂ ਜਾਂਦਾ ਆ ਫਿਰ ਜਾਵਣਗੇ ਕੈਨੇਡਾ ਟੂਟੋ ਦੇ ਬਰਾਬਰ ਬੈਠ ਜਾ ਕਰੇਗਾ ਜਾ ਕੇ ਤੂੰ ਦਰ ਫਿੱਟੇ ਮੂੰਹ ਮਾਪਿਓ ਦੇ ਯਾਰ ਜਿਹੜੇ ਚੇਲਿਆਂ ਦੇ ਪੈਰਾਂ 'ਚ ਬਿਠਾ ਦਿੰਦੇ ਜਵਾਕਾਂ ਨੂੰ ਭੋਰਾ ਭੋਰਾ ਨਾ ਬਾਬਾ ਨਾ ਬੈਠੇ ਕਰਦਾ ਤੁਹਾਡੀ ਵਾਈਫ ਕੀ ਆਖੇ ਹੈ ਫਾਈਨਾਂਸ ਕਰਦੀ ਕਰੇ ਹਾਂਜੀ ਜੀ ਫਾਈਨਾਂਸ ਦਾ ਕੰਮ ਹੈ ਜੀ ਤੁਹਾਡੇ ਵਾਲੀ ਕਮਾਈ ਤੁਹਾਡੇ ਵਾਲੀ ਕਮਾਈ ਨਾਲ ਹਾਂਜੀ ਜੀ ਬੇਟਾ ਪੱਕਾ ਹੋ ਗਿਆ ਕਿ ਨਹੀਂ ਕੈਨੇਡਾ ਬੇਟਾ ਤਾਂ ਪੀਆ ਰ ਹੈ ਕਮਾਉਂਦਾ ਕੁਛ ਉਹ ਭੇਜਦਾ ਲੱਖ ਰਪਏ ਮਹੀਨਾ ਵੀ ਭੇਜਦਾ ਲੱਖ ਮੁੰਡਾ ਭੇਜਦਾ ਟੋਟਲ 2.5 ਲੱਖ ਰੁਪਏ ਮਹੀਨਾ ਕਮਾਈ ਹੈਗੀ ਹੈ ਜੀ ਕਮਾਈ ਹੈਗੀ ਤੇ ਫਿਰ ਇੱਥੋਂ ਉਮਰ ਸਿੰਘ ਕੋਸਰੇ ਆ ਜਾਵੇਂ ਨਾ ਨਾ ਕੀ ਕੀ ਕਿਹੜੇ ਤੈਨੂੰ ਬਲਾਵੇਂ ਚ ਲੈ ਲਿਆ ਨੇ ਮੈਨੂੰ ਸਮਝ ਨਹੀਂ ਆਉਂਦੀ ਯਾਰ ਤੂੰ ਸਰਕਾਰੀ ਮੁਲਾਜ਼ਮ ਬੰਦਾ ਹੈ ਜੇ ਮੈਂ ਤੇਰੇ ਤੈਨੂੰ ਬਰਾਬਰ ਗਵਾ ਰੱਖ ਲਾ ਮੈਂ ਵੀ ਇਹ ਬੰਦੇ ਜਿਹੜੇ ਹੈਗੇ ਕਮਨ ਮੁਲਾਜ਼ਮ ਦਾ ਇੱਕ ਬੇਟੇ ਦੀ ਅਰਜ਼ੀ ਸੀਗੀ ਜੀ ਉਹਨਾਂ ਨੇ ਮੈਨੂੰ ਦੱਸਿਆ ਜੀ ਕਹਿੰਦੇ ਵੀ ਫਲਾਣੇ ਬਾਬੇ ਕੋਲ ਸੀਗੇ ਸੀਗੇ ਉਹਨਾਂ ਨੇ ਸਾਡੇ ਬੇਟੇ ਨੂੰ ਭੇਜਿਆ ਤੇ ਇਹਨੇ ਕਰਤੀ ਅਰਜ਼ਨ ਨਹੀਂ ਉਹਨਾਂ ਦੀ ਕੱਢੀ ਇਹਦੀਆਂ ਅਰਜ਼ਨਾ ਮੈਂ ਜਾਣਦਾ ਮੈਂ ਆਪ ਜਿਹੜੇ ਥਾਣੇ ਲੱਗਦਾ ਜਾ ਕੇ ਸਾਰੀਆਂ ਕਰਤੂਤਾ ਮੈਨੂੰ ਲੋਕਾਂ ਦੀਆਂ ਫਰੋਲਦਾ ਇਹਦੀਆਂ ਅਰਜ਼ਨਾ ਮੈਂ ਜਾਣਦਾ ਤਿੰਨ ਜਣਾਨੀਆਂ ਭਜਾ ਹਟੇ ਇਦੋਂ ਪਹਿਲਾਂ ਅੱਛਾ ਜੀ ਮੈਂ ਤਾਂ ਕੁੰਜਾ ਹਾਂ ਕਿ ਹੁਣ ਦੇ ਗੇਟ ਆ ਜੀ ਲੰਗਰ ਵਾਸਕਾਂ ਦੇ ਭੰਡਾਰਾ ਕਰਨਾ ਜੀ ਕੁੱਲਾ ਠੱਗ ਲੱਗਦਾ ਜੀ ਮੈਨੂੰ ਤਾਂ ਉਹੀ ਉਹੀ ਹੈ ਹੈ ਜੀ ਉਹੀ ਹੈ ਉਹੀ ਹੈ ਭੰਡਾਰਾ ਸਾਹਿਬ ਇਹ ਆਪਣੇ ਦੋਸਤ ਹੈ ਜੀ ਉਹ ਇਹਦੀ ਅੱਖਾਂ ਦਾ ਪਾਣੀ ਕਿੰਨਾ ਪੈਣੀ ਹੈ ਜੀ ਬਾਬੇ ਨਾਲ ਉਹ ਯਾਰ ਚੁੱਪ ਕਰ ਜਾ ਤੂੰ ਚੁੱਪ ਕਰ ਜਾ ਬਾਬੇ ਬਹੁਤ ਕੁਝ ਮੈਂ ਜਾਣਦਾ ਇਹੋ ਜੇ ਬਾਬੇ ਬਹੁਤ ਵੇਖਿਆ ਮਲਾਜ਼ਮ ਵੀ ਬਹੁਤ ਆਉਂਦੇ ਆ ਮਲਾਜ਼ਮ ਬਹੁਤ ਆਉਂਦੇ ਆ ਆ ਸਾਹਮਣੇ ਕੌਣ ਬੈਠਾ ਆ ਸਾਹਮਣੇ ਕੌਣ ਬੈਠਾ ਬੀਬਾ ਬੈਠੀ ਹੈ ਨਾ ਹਾਂਜੀ ਬਾਬਾ ਮਲਾਖ ਖੋਦ ਹਾਂ ਇਹੀ ਕੜਾ ਪਾ ਕੇ ਗਏ ਆ ਪਾ ਕੇ ਗਏ ਨਾ ਕੜਾ ਕੀ ਪਾ ਕੇ ਮੈਨੂੰ ਦੱਸ ਮੈਂ ਤੂੰ ਵਾਧੂ ਘਰੋ ਘਟਾਤਾ ਵੜ ਕੇ ਅੱਛਾ ਕੰਮ ਦਾ ਸਿਹਰੇ ਡੈਣਾ ਨਹੀਂ ਹਾਂ ਸਾਲੋ ਮੇਰਾ ਕਰਾ ਹਾਂ ਤਾਂ ਮੈਂ ਰੋਜ਼ ਖੋਸਦਾ ਮੈਂ ਦੱਸ ਕਿੱਧਰ ਜਾਵਾਂ ਤੇ ਇੱਕ ਮਿੰਟ ਬੀਬਾ ਤੂੰ ਬਈ ਚੇਲਾ ਕਿ ਕਿਵੇਂ ਆਇਆ ਇੱਕ ਮਿੰਟ ਇੱਕ ਮਿੰਟ ਚੁੱਪ ਕਰੀ ਇੱਕ ਮਿੰਟ ਆ ਯਾਰ ਇੰਨਾ ਧੂਆਂ ਰੋਲ ਕੀਤਾ ਇਹਨੇ ਦੀਦਾ ਕੁਝ ਐ ਨਹੀਂ ਮੇਰਾ ਤਾਂ ਸਾਹ ਬੰਦ ਹੋਣ ਲੱਗਿਆ ਤੁਹਾਡਾ ਸਾਹ ਨਹੀਂ ਘੁੱਟਦਾ ਇੱਥੇ ਨਹੀਂ ਨਹੀਂ ਜੀ ਬਾਬਾ ਇੱਥੇ ਕਿਰਪਾ ਬੜੀ ਹੁੰਦੀ ਇੱਥੇ ਆ ਕੇ ਬਹੁਤ ਕਿਰਪਾ ਹੁੰਦੀ ਹੈ ਕੀ ਕਰਕੇ ਦਿੱਤਾ ਕਿਰਪਾ ਨਾਲ ਤੈਨੂੰ ਨੇ ਮੈਂ ਟਰਾਲੇ ਪਵਾਉਂਦੀ ਨਹੀਂ ਤੈਨੂੰ ਟਰਾਲੇ ਚਾਹਦੇ ਹਾਂ ਅੱਛਾ ਉਹ ਅੜ ਚ ਨਾਉਦੀ ਉਹ ਚ ਕਿਸ਼ਤੇ ਚ ਅੱਛਾ ਟਰਾਲੀ ਅੱਛਾ ਟਰਾਲੇ ਵਾਲੇ ਕਿ ਐ ਜੀ ਬਾਬਾ ਤੇ ਟਰਾਲੇ ਸਵਾ ਪਾਦੇ ਜੀ ਤੇ ਕਿਸ਼ਤੇ ਅੜੀ ਜਾਂਦੀ ਹੈ ਉਹ ਬਾਬਾ ਜੀ ਦੀ ਕਿਰਪਾ ਨਾਲ ਹੀ ਪਿਆ ਜੀ ਮੈਨੂੰ ਬੰਦਾ ਕੋਈ ਦੱਸਣ ਵਾਲਾ ਮਿਲਿਆ ਨਹੀਂ ਨਾ ਮੈਂ ਟਰੱਕ ਤੇ ਬੈਠ ਕੇ ਜਾ ਸਕਦਾ ਨਹੀਂ ਨੂੰ ਪਹਾੜਾਂ ਦੇ ਵੇਖਾਂ ਵੀ ਅੱਜ ਕਮਾਈ ਕੀ ਹੈ ਬਾਬਾ ਜੀ ਕਦੇ ਬੜੀ ਕਮਾਈਆਂ ਪਾ ਦੇ ਸਾਡਾ ਅਸੀਰਵਾਦ ਨਾਲਾ ਫਿਰ ਮੈਂ ਚੱਕ ਕੇ ਪਾ ਦੇ ਅੱਛਾ ਹੁਣ ਫਿਰ ਕਿਵੇਂ ਹੁਣ ਫਿਰ ਕਿਵੇਂ ਕਮਾਈ ਹੁਣ ਕਿਸ ਤਾਂ ਟੁੱਟਦੀ ਹੈ ਉਹ ਟੁੱਟਦੀ ਆ ਉਹ ਬਾਬਾ ਕੱਦ ਕੇ ਕਹਿੰਦਾ ਬਾਬਾ ਭਰੂ ਘਰੋਂ ਵੇਂਦਾ ਜਾਈ ਤੂੰ ਦੇ ਤਾਂ ਦੇਤੀ ਲੰਗਰਾਂ ਤੇ ਸੇਵਾ ਕੋਈ ਕਿਨੇ ਸੇਵਾ ਦੇ ਦਿੱਨੇ ਤੂੰ ਵੀ ਦੇਤੀ ਹਾਂਜੀ ਹਾਂ ਉਹ ਦਰ ਫਿੱਟੇ ਮੂਹ ਤੁਹਾਡਾ ਪੜੇ ਲਿਖਿਆ ਦਾ ਉਹ ਇੱਕ ਪਾਸੇ ਟਰਾਲੇ ਪਾਈ ਬੈਠਾ ਕੀ ਦਿੱਤਾ 21000 ਸੇਵਾ ਹਾਂ ਲਾਟਰੀ ਆ ਤੇ ਪੁਰਿਆ ਮੇਰੇ ਕੋਲੇ ਪੁਰਿਆ ਕਾਦੇ ਬਾਤੇ ਆ ਲਾਟਰੀ ਆ ਤੇ ਲਾਟਰੀ ਦਿੰਦਾ ਹੈ ਹਾਂਜੀ ਨੰਬਰ ਹਾਂਜੀ ਨੰਬਰ ਇਧਰੋਂ ਵੇਖੀ ਮੇਰੇ ਵੱਲੋਂ ਸਿੱਧਾ ਵੇਖ ਸਤਾ ਓਏ ਆ ਢਾਈ ਕਿਲੋ ਦਾ ਆ ਚਕਾ ਆ ਫੜੋ ਇਹ ਇਹਦੇ ਨਾਲ ਲੁਟਾਊਗਾ ਇਹ ਮੈਂ ਕੋਈ ਨਹੀਂ ਕਰੂੰ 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 ਇਹਦੇ ਨਾਲ ਹੀ ਕਰੂੰਗਾ ਆ ਇਹਦੇ ਨਾਲ ਹੀ ਰੋਡ ਕਰਨਾ ਪਊਗਾ ਇਹ ਕਿੰਨਾ ਚਿਰ ਹੋ ਗਿਆ ਹੁੰਦੇ ਨੂੰ ਮਿੰਨਾ ਹੋ ਗਿਆ ਇਹ ਮਹੀਨਾ ਮਹੀਨਾ ਹੋ ਗਿਆ ਕਿੰਨੀਆਂ ਲੱਟ ਰਗੀਆਂ ਪਾਤੀਆਂ ਇੱਕ ਵੀ ਜੀ ਹੋਈ ਨਹੀਂ ਜੀ ਕੋਈ ਪਾਈ ਹੈ ਜੀ? ਹਾਂ ਜੀ। ਨੰਬਰ ਦੱਸਿਆ ਸੀ ਇਹਨੇ? ਦਾਦਾ ਕਹਿੰਦਾ ਅੱਜ ਤੁਹਾਨੂੰ ਹੋਰ ਦੇਵਾਂ ਲਾਟਰੀ ਇੱਕ ਨੰਬਰ ਦੇਦਾ। ਕੰਮ ਕੀ ਕਰਦਾ? ਕੰਮ ਤਾਂ ਲੇਬਰ ਦਾ ਹੀ ਜੀ। ਲੇਬਰ ਦਾ ਕੰਮ ਕਰਦਾ। ਹਾਂ ਜੀ। ਤੇ ਮਿਹਨਤ ਮਜ਼ਦੂਰੀ ਕਰਦਾ ਮਿਹਨਤ ਮਜ਼ਦੂਰੀ ਕਰਕੇ ਕਿੰਨੇ ਦੇ ਕਿੰਨੇ ਰੁਪਏ ਦੀ ਲਾਟਰੀ ਪਾਈ ਸੀ? ਮੈਂ 500 ਵਾਲੀ ਪਾਈ ਸੀ। ਉਹ ਤੇਰਾ ਭਲਾ ਹੋ ਜਾ ਤੇ ਆੜੀ ਕਿੰਨੀ ਤੇਰੀ? 500 ਦੀ ਆੜੀ ਹੈ ਜੀ। ਤੇ 500 ਦੀ ਆੜੀ 500 ਦੀ ਲਾਟਰੀ ਪਾਤੀ ਉਹ ਹੀ 500 ਦਾ ਸੌਦਾ ਲੈ ਕੇ ਜਾਂਦਾ ਘਰੇ। ਬਾਬੇ ਨੇ ਕਿਰਪਾ ਕਰ। ਉਹ ਲਾਟਰੀ ਪਾਉਣੀ ਆ ਇਹ ਇਹਨੂੰ ਵੀ ਦਿੱਤਾ ਕੁਛ। ਹਾਂ ਜੀ ਇਹਨੂੰ ਦੱਤਾ ਇਹ ਤਾਂ ਪਿਆਰਾ ਦਿਹਾੜੀ ਆ ਰਹੀ ਜੀ ਆ ਪੜੇ ਲਿਖੇ ਵੇਖ ਲੋ ਵੇਖ ਭੂਖ ਪਾਣੇ ਪਈ ਉਹਨਾਂ ਦੀ ਤਾਂ ਛੱਟ ਤੂੰ ਉਹ ਯਾਰ ਇਹ ਬੰਦੇ ਉਹ ਤੁਸੀਂ ਬਖਸ਼ਦੇ ਕਿਨੂੰ ਐ ਤੁਸੀਂ ਬਖਸ਼ਦੇ ਕਿਨੂੰ ਤੇਰੀ ਕਰਤੂਤ ਮੈਂ ਜਾਣਦਾ ਚੰਗੀ ਤਰ੍ਹਾਂ ਤੂੰ ਇੱਕ ਸਰਕਾਰਨੇ ਦੇ ਕਮਰੇ ਚ ਬੈਠਾ ਹੁੰਦਾ ਸੀ ਆ 25 ਲੱਖ ਦੀ ਕੋਠੀ ਪਾਈ ਬੈਠਾ ਤੂੰ ਇਹਨਾਂ ਲੋਕਾਂ ਦੇ ਸਿਰ ਤੇ ਬਾਹਰ ਤੇਰੇ ਗੱਡੀ ਖੜੀ ਐ 35 ਤੇ 40 ਲੱਖ ਦੀ ਸਾਰਾ ਸੀ ਵੇਜ ਨਾ ਸੀ ਸਾਡੇ ਟਰਾਲੇ ਪਵਾਦੇ ਦੀ ਕਿੰਨਾ ਹੋਵੇ ਸਾਨੂੰ ਕਿਸੇ ਦੀ ਪੁੱਛਣਾ ਹੀ ਨਾ ਪਿਆ ਵੀ ਕਿਵੇਂ ਚੱਲਦੇ ਆ ਕੀ ਇਹਦਾ ਕੰਮ ਅਸੀਰਵਾਦ ਨਾਲ ਚੱਲ ਪਾਦੇ ਜੀ ਅਸੀਂ ਵੇਖ ਲਓ ਹਾਂ ਕੋਈ ਨਹੀਂ ਲੱਗਿਆ ਰਿਹਾ ਅਸ਼ੀਰਵਾਦ ਕਿਸ ਤਾਂ ਮੁੜਦਿਆਂ ਨਹੀਂ ਲੱਗਿਆ ਰਿਹਾ ਅਸ਼ੀਰਵਾਦ ਜਿਹਦੇ ਘਰ ਵੇਖਿਆ ਹੋ ਜਾਂਦੀ ਕਿਰਪਾ ਹੀ ਹਾਂ ਕੋਈ ਨਹੀਂ ਕੋਈ ਨਹੀਂ ਥੋ ਉਹ ਥੋੜੇ ਵਰਗੇ ਲੋਕਾਂ ਦੀ ਨਾ ਜਿੰਨਾਂ ਜਿਹੜੇ ਇੱਥੇ ਹੈਗੇ ਨਾ ਇਸ ਸਮਾਜ ਦੇ ਵਿੱਚ ਉਹਨਾਂ ਚੋਂ ਸਮਾਜ ਦਾ ਸੁਧਾਰ ਨਹੀਂ ਹੋ ਸਕਦਾ ਪੜਿਆ ਹਾਂਜੀ ਹਾਂਜੀ ਕਿੰਨਾ ਖੂਜ ਵਾਲੀਆਂ ਪੜ ਕੇ ਕਿਸੇ ਗੁਰਦੁਆਰੇ ਜਾਓ ਕਿਸੇ ਮੰਦਿਰ ਜਾਓ ਕਿਸੇ ਮਸਜਿਦ ਜਾਓ ਜਿਹੜੇ ਧਰਮ ਨੂੰ ਮੰਨਦੇ ਆ ਉੱਥੇ ਜਾ ਉੱਥੇ ਜਾ ਕੇ ਹੱਥ ਪੱਲਾ ਜੋੜੋ ਨਹੀਂ ਨਹੀਂ ਬਾਬਾ ਜੀ ਸਾਨੂੰ ਦਿੱਤਾ ਨਾ ਪ੍ਰਮਾਤਮਾ ਨੇ ਸਭ ਕੁਝ ਹਾਂਜੀ ਹਾਂਜੀ ਆਪ ਜੁੰਡੇ ਖਿਲਾ ਰਹੇ ਨੇ 10 ਹੀਰੋ ਬਣਿਆ ਸੰਜੇ ਦਾ ਤਾਂ ਬਣਿਆ ਹੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਧਰਮ ਸਿੰਘ ਬਰਨ ਸਾਹਿਬ ਮੇਰੀ ਬੇਨਤੀ ਹੈ ਵੀਰਾ ਉਹਦਾ ਸਾਕਰੀ ਹੈ ਆਪਾਂ ਬਹਿ ਕੇ ਮੈਂ ਬਾਤ ਬਹਿ ਕੇ ਗੱਲ ਕਰਾਂਗੇ ਪਰ ਤੁਸੀਂ ਕਰ ਲੋ ਇੱਥੇ ਗੱਲ ਮੈਂ ਗਵਾਹ ਤਾਂ ਰੱਖੂੰਗਾ ਗਵਾਹ ਤਾਂ ਰੱਖੂੰ ਮੈਨੂੰ ਇਧਰ ਨਿਬੜ ਲੈਂਦਾ ਬੀਬੀ ਦਾ ਬਹੁਤ ਨੁਕਸਾਨ ਕੀਤਾ ਬੀਬੀ ਆ ਜਾ ਉਠੋ ਤੂੰ ਗੰਢਿਆ ਜਿਆ ਅੱਜ ਨੂੰ ਬੈਠਦਾ ਬਾਬਾ ਜੀਏ ਭਾਈ ਜੀ ਅਸੀਂ ਤਾਂ ਤਰਖਾस्तान ਦਿੱਤੇ ਸੀ ਸਾਡਾ ਕੜਾ ਮੜਵਾ ਦੇ ਬਹੁਤ ਸਾਨੂੰ ਮੈਂ ਤਾਂ ਘਰੋਂ ਹੀ ਛੇਤਰ ਖਾ ਲਿਆ ਕਿੰਨੇ ਤੋਲੇ ਆਂਦਾ ਇਹ ਹੈਗਾ ਸਵਾਦੋ ਤੋਲੇ ਆਂਦੇ ਕੀ ਕਹਿ ਕੇ ਪੁਆਇਆ ਨੇ ਤੁਹਾਨੂੰ ਇਹ ਕਹਿੰਦਾ ਸੀ ਕਿ ਤੁਹਾਡਾ ਕੰਮ ਬਣ ਜੂਗਾ ਸਾਡਾ ਕੋਈ ਕੰਮ ਸੀਗਾ ਕਰਦਾ ਨਹੀਂ ਕੜਾ ਬੀਬਾ ਬੰਦਾ ਕੀ ਕੰਮ ਕਰੇ ਬੰਦਾ ਤੇਰਾ ਘਰ ਵਾਲਾ ਹਾਂਜੀ ਘਰ ਵਾਲਾ ਮੇਰਾ ਜੀ ਸੱਚੀ ਹਾਂਜੀ ਘਰ ਵਾਲਾ ਜੀ ਮੇਰਾ ਨਨਤਾ ਜੀ ਕਿ ਇੰਨੇ ਉਹਦੀ ਘਰ ਦੇ ਨੇ ਕੀ ਵੇਖ ਕੇ ਰਿਸ਼ਤਾ ਕਰਤਾ ਕੀ ਕਰਦਾ ਇਹ? ਹਾਂ ਜੀ ਠੇਕੇਦਾਰੀ ਕਰਦਾ ਕੋਠਿਆਂ ਦੇ ਠੇਕੇ ਮਾਰਦਾ ਜੀ। ਇਹ ਹਾਂ ਜੀ। ਇਹ ਮਾਰ ਲੈਂਦਾ ਠੇਕੇ? ਹਾਂ ਜੀ ਹਾਂ ਜੀ ਮਾਰ ਲੈਂਦਾ ਜੀ। ਚਾਰ ਕਪੂਟ ਦਾ ਦਿਮਾਗ ਹੈਗਾ ਠੇਕੇਆਂ ਵਾਲੇ ਦਾ? ਬਹੁਤ ਜੀ ਬਹੁਤ ਨਕਸ਼ੇ ਮੁਕਸ਼ੇ ਵਧੀਏ ਬਣਾ ਲੈਂਦਾ ਕੋਠਿਆਂ ਦੇ ਜੀ। ਅੱਛਾ। ਹਾਂ ਜੀ। ਅੱਛਾ ਫਿਰ ਉਹ ਜਿਹੜੀ ਨਕਸ਼ੇ ਵਾਲੀ ਕਮਾਈ ਸੀਗੀ ਤੇ ਉਹ ਇਧਰ ਵਾਰਤੀ ਤੁਸੀਂ ਹੈ ਇਧਰ? ਮੈਨੂੰ ਤਾਂ ਪਤਾ ਨਹੀਂ ਸੀਗਾ ਬਾਬਾ ਜਿਵੇਂ ਕਹਿ ਦਿੰਦਾ ਸੀਗਾ ਵੀ ਅੱਜ ਇੰਨੇ ਲਿਆ ਦਿਓ ਇੰਨੇ ਮੇਰੀ ਗੱਡੀ ਤੇ ਚੜਾ ਦੂ ਕੰਮ ਹੋ ਜਾਊਗਾ। ਤੇ ਮੈਂ ਲਿਓ ਵੀਰੇ ਹ ਲਾਜ ਜੇ ਕਹਿੰਦਾ ਸੀ ਕਿ ਮੈਂ ਤੁਹਾਨੂੰ ਅਖੀਰ ਵਿੱਚ ਮੈ ਕਰੋੜਪਤੀ ਬਣਾਉਂਗਾ ਕਾਦੇ ਨੂੰ ਕਹਿੰਦਾ ਸੀ ਕਿ ਮੈਂ ਕਰੋੜਪਤੀ ਬਣਾਉਂਗਾ ਕਹਿੰਦਾ ਸੀ ਕਿ ਮੈਂ ਤੁਹਾਨੂੰ ਸੱਤਾ ਦਊਂਗਾ ਇੱਕ ਕਿਹੜਾ ਹਤਾ ਬਚਣਾ ਤੁਸੀਂ ਕਰੋੜਪਤੀ ਬਣਾਉਗਾ ਬੀ ਵੀ ਤੁਸੀਂ ਅਖਰ ਦਊਂਗੇ ਤੁਹਾਨੂੰ ਕੋਈ ਆ ਦਈ ਓਏ ਹਾਂ ਦੱਸ ਤਾਂ ਦੱਸ ਇੱਕ ਮਿੰਟ ਵੀ ਬਾ ਇੱਕ ਮਿੰਟ ਹਾਂ ਕੀ ਕਹਿਣਗੇ ਕੋਠੀਆਂ ਦੇ ਠੇਕੇ ਤੇ ਝਾਕੀ ਮੇਰੇ ਵੱਲ ਆ ਫੜੀ ਮੇਰਾ ਫੋਨ ਉਹ ਵੜਾ ਜਾ ਫੜੀ ਮੇਰਾ ਫੋਨ ਫੜੀ ਮੇਰਾ ਫੋਨ ਤੂੰ ਖੜਾ ਤੂੰ ਖੜਾ ਉੱਠ ਕੇ ਤੇਰੇ ਮੈਂ ਸਰਚ ਮਾਰ ਕੇ ਰੋਬੜਾ ਵਾਧੂ ਪਿੱਛੇ ਹਟ ਪਿੱਛੇ ਹਟ ਪਿੱਛੇ ਹਟ ਫੇਛੜ ਫੇਛੜ ਉਹ ਮਰਦਾ ਕਰਨੀ ਜੀ ਬਾਈ ਲੱਗਦੀ ਹੈ ਵੱਡੀ ਚੈਨੀ ਬਾਈ ਬਟੇ ਗੱਲ ਇਧਰ ਹੋ ਕੋਈ ਲੁੱਟੀ ਲੱਗਦੀ ਹੈ ਕਿਹੜਾ ਮੈਂ ਮੈਂ ਉਹ ਦੇਖੋ ਉਹ ਦੇਖੋ ਜੀ ਉਹ ਦੇਖੋ ਹਾਂ ਇਹ ਵੀ ਲੋ ਹੋਏ ਉਹ ਜੱਪ ਹੋਏ ਉਹ ਜੱਪ ਕਰਦੇ ਉਹ ਜੱਪ ਕਰਦੇ ਇਧਰ ਆ ਜਾ ਇਧਰ ਆ ਜਾ ਇਧਰ ਆ ਜਾ ਇਧਰ ਆ ਜਾ ਇਹਨਾਂ ਦੀ ਗੱਲ ਸੁਣ ਇੱਕ ਮਿੰਟ ਹਾਂ ਧਰਮ ਸਿੰਘ ਬਰਾੜ ਸਾਹਿਬ ਚੈਨੀ ਦਾ ਮੈਂ ਹੀ ਪਾ ਕੇ ਗਿਆ ਸੀ ਤੂੰ ਕਿਹੜੀ ਖੁਸ਼ੀ ਜਪਾ ਉਹ ਪਤਾ 걸 ਗਿਆ ਜੀ ਮੇਰਾ ਥੋੜਾ ਬਿਜ਼ਨਸ ਵਧ ਗਿਆ ਸੀਗਾ ਚਲੋ ਕਾਰੋਬਾਰ ਚ ਵਾਧਾ ਹੋ ਗਿਆ ਸੀਗਾ ਆਪਣਾ ਫਾਈਨੈਂਸ ਦਾ ਕੰਮ ਸੀ ਜਿਹੜਾ ਇਹ ਘਰ ਦੇ ਘਰ ਦੇ ਸੀ ਮਿਸ ਜੀ ਮੇਰੀ ਕਿੰਨੇ ਤੋਲੇ ਆਉਂਦੀ ਆ ਇਹ 2.5 ਤੋਲੇ ਆਉਂਦੀ ਆ ਜੀ 2 ਲੱਖ ਰੁਪਏ ਲੱਗੇ ਜੀ ਇਹਦੇ ਇਧਰ ਆ ਜਾ 2 ਲੱਖ ਇਹ ਲੱਗੇ ਇਧਰ ਆ ਜਾ ਇਧਰ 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 ਲੈ ਉਹ ਮਿੱਟ ਕੇ ਲੈ ਇਧਰ ਖਰਚਿਆ ਇੱਕ ਮਿੰਟ ਖਰਚਿਆ ਖਰਚਿਆ ਇੱਕ ਮਿੰਟ ਆ ਲਾ ਓਏ ਲਾ ਆ ਲਾ ਇਹਨੂੰ ਭਾਈ ਜੀ ਮੇਰਾ ਵੀ ਇਧਰ ਆ ਇਧਰ ਆ ਜਾ ਇਧਰ ਆ ਜਾ ਤੂੰ ਮੁਲਾਜ਼ਮ ਐ ਮੈਂ ਤੈਨੂੰ ਗੱਲ ਦੱਸਾਂ ਹਨਾ ਤੁਸੀਂ ਪਖੰਡਵਾਦ ਆ ਲਾ ਕੇ ਫੜਾ ਦੇਉਂਗੇ ਕਿਸੇ ਦੀ ਐ हां जी हिस्से दी। ਫੜਾਏ ਨੂੰ ਫੜਾਏ ਨੂੰ ਬੰਦੇ ਦਾ ਪੁੱਤ ਬਣ ਕੇ ਆ ਲਾੜ ਦੀ। ਆ ਲਾੜ ਦੀ। ਮੈਂ ਤਾਂ ਕਾੜਾ ਵੀ ਬਾਈ ਚੋਰੀ ਬਣਾ ਕੇ ਕੋਈ ਨਹੀਂ ਬੀਬਾ ਕੋਈ ਨਹੀਂ ਮੈਂ ਪੁੱਛਦਾ ਇਹਨੂੰ ਸਾਰਾ ਲਾਉਂਗਾ ਹਿਸਾਬ ਤਾਵੇ ਦਾ ਮੈਂ। ਇਹੋ ਜਿਹਾ ਵਿਗੜੇ ਹੀ ਸਿੱਧੇ ਕਰਦਾ ਮੈਂ। ਤੇ ਉਹ ਬੀਬਾ ਹੀ ਲੈ ਕੇ ਆਈ ਹੈ ਪੌਸਾ ਬਾਬਾ। ਬੀਬਾ ਹੀ ਲੈ ਕੇ ਆਈ ਹੈ ਤਰਾਜਾ ਕੋਈ। ਤੇਰੇ ਤੇਰੇ ਦੇਉ ਡੰਡਾ ਬਰਾਬਰ ਮੈਂ ਨਹੀਂ ਤੇ ਲੈਣੀ ਸੀ ਮੈਂ ਜਦੋਂ ਹੀ ਗੱਲ ਤੁਸੀਂ ਲੁੱਟ ਕੇ ਖਾ ਕੇ ਚੈਨੀ ਤੇਰੀ ਚੈੱਕ ਕਰ ਉਹੀ ਹੈ ਹਾਂਜੀ ਧੱਕਾ ਕਰੀ ਜਾਂਦਾ ਤੁਸੀਂ ਧੱਕਾ ਕੀਤਾ ਨਹੀਂ ਹਜੇ ਧੱਕਾ ਕਰਨਾ ਹੈ ਧੱਕਾ ਕਰੀ ਜਾਂਦਾ ਤੂੰ ਮੌਕੇ ਦੇ ਅਫਸਰਾਂ ਜੋ ਮਰਜ਼ੀ ਕਰ ਸਕਦਾ ਮੈਂ ਤੈਨੂੰ ਕਹਣਾ ਵੀ ਤੂੰ ਜੇ ਚੁੱਪ ਹੋ ਜਾ ਜੇ ਚੁੱਪ ਹੋ ਜਾ ਗੱਲ ਚੰਗੀ ਹੈ ਤੇਨੇ ਮੈਂ ਤੈਨੂੰ ਮੈਂ ਪਹਿਲਾਂ ਵੀ ਕਹਤਾ ਵੀ 120 ਵਿੱਚ ਰੱਖੂੰਗਾ ਠੱਗੀਆਂ ਮਾਰਦਾ 420 ਤੇ ਲੱਗਣੀ ਹੈ ਹਜੇ ਹੋਰ ਬੜਾ ਕੁਝ ਬੀਬਾ ਨੇ ਦੱਸਣਾ ਵੇਹਦੇ ਕੀ ਕੁਝ ਦੱਸਣਾ ਉਹ ਤਾਂ ਠੀਕ ਹੈ ਚੈਨੀ ਚੈੱਕ ਕਰ ਆਉਂਦੀ ਯਾਰ ਤਮ ਸਿੰਘ ਬਰਾੜ ਸਾਹਿਬ ਐਸਚੋ ਸਭ ਚੈਨੀ ਤੇ ਠੀਕ ਹੈ ਤੇ ਮੈਂ 51000 ਰੁਪਏ ਹੋਣੇ ਦਿੱਤਾ ਇਹਨਾਂ ਨੂੰ ਜੀ ਭੰਡਾਰੇ ਹੁਣ ਹਾਜੀ ਹੁਣੇ ਦਿੱਤਾ ਜੀ ਓ ਯਾਰ ਪੁਲਿਸ ਕਿੱਥੇ ਕਿੱਥੇ ਖੜੇ ਮੈਨੂੰ ਦੱਸੋ ਇਹ ਤਾਂ ਫਿਰ ਪੁਲਿਸ ਮਾੜੀ ਮਹੀਨਾ ਪਹਿਲਾਂ ਭਾਈ ਉਹ ਤੁਸੀਂ ਲੁੱਟਾ ਆਪ ਕਰਾਉਂਦੇ ਹੋ ਜਾ ਕੇ ਨਾ ਕੰਜਰਾਂ ਨੂੰ ਪਰ ਪੁਲਿਸ ਮਾੜੀ ਉਹ ਇਹ ਤਾਂ ਚੁੰਗਲ ਚ ਪਾ ਲੈਂਦੇ ਹੁਣੇ ਦਿੱਤੇ ਹੁਣੇ ਦਿੱਤੇ ਜੀ ਆਪਣੇ ਬੈਗ 'ਚ ਹੀ ਪਹਿਲਾਂ ਹੀ ਚੈੱਕ ਕਰਵਾਉਣਾ ਚੱਕੋ ਇਹ ਚੱਕ ਚੱਕੋ ਕੋ ਬਾਹ ਕਿਹੜਾ ਬਾਬੇ ਨੇ ਮੰਗੇ ਸੀਗੇ ਆ ਮੱਥਾ ਟੇਕ ਕੋਈ ਨਹੀਂ ਪਰ ਮੈਂ ਮੰਗੇ ਮੋੜ ਦੇ ਨਹੀਂ ਮੰਗੇ ਤਾਂ ਮੋੜ ਨਹੀਂ ਆ ਫੜੀ ਫਾਇਦਾ ਗੋਆ ਡੱਡੂ ਵ ਉਧਰਲੇ ਪਾਸੇ ਦੀ ਆ ਭਾਜੇ ਨਾ ਕੋਈ ਉਧਰਲੇ ਇਹ ਨਿਕਲਣਗੇ ਉਥੋਂ ਦੀ ਆ ਉਥੋਂ ਇੱਥੇ ਖੜ ਮੋਰੇ ਆ ਰੱਖੀ ਮੜਾ ਜਾ ਕੋਲੇ ਜਾ ਕੋਈ ਫਿੱਲੇ ਤਾਂ ਨਾਸਾ ਕੁੱਟੀ ਆ ਰੱਖ ਕੋਲੇ ਕੀ ਬੋ ਭਾਈ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਕੱਢਣ ਨੂੰ ਕਰ ਜੀ ਕਰਦਾ ਆਹੀ ਬਹੁਤ ਤੂੰ ਥੋੜੇ ਆ ਤੇ ਥੋੜੇ ਕਦੇ ਹਰਾਮ ਦੇ ਆ ਥੋੜੇ ਸਾਡੇ ਵੀ ਪਾਈ ਆ ਜੀ ਬੱਚਾ ਸਾਡੀ ਮਿਹਨਤ ਦੀ ਕਮਾਈ ਆ ਜੀ ਮੈਂ ਤੇਰੀ ਮਿਹਨਤ ਕੋ ਉਥੇ ਵੇਦਾ ਜਾਈ ਮੈਂ ਤੇਰੀ ਬਣਾਉਣਾ ਮਿਹਨਤ ਮੈਨੂੰ ਇਹਨਾਂ ਨਾਲ ਪਹਿਲਾਂ ਗਰੀਬਾਂ ਦਾ ਕਰ ਲੈਂਦੇ ਹੱਲ ਤੇਰੀ ਮਿਹਨਤ ਮੈਂ ਕਰੂੰਗਾ ਵੇਦਾ ਜਾਈ ਆਹੀ ਆ ਤੇਰੇ ਤੇ ਪਾਇਆ ਇਹ ਦੁੱਧੇ ਵਿੱਚ ਸਾਡੇ ਇੱਕ ਮਿੰਟ ਇੱਕ ਮਿੰਟ ਤੇਰੇ ਹੋਰ ਵੀ ਇਹ 500 ਵਾਲੇ ਭਰਾਵਾ ਪੱਠੇ ਤੇ ਦੇ ਕੇ ਹੁਣ ਆਈ ਅਸੀਂ ਚੁੱਪ ਕਰਕੇ ਖੜ ਦੇ ਕਿ ਬਣਾਵਾ ਬੰਦਾ ਤੈਨੂੰ ਮੈਂ ਸਾਡੀ ਹੱਥ ਤੇਰੇ 500 ਵਾਲੇ ਹੀ ਆ ਹੱਕ ਦੀ 500 ਮੇਰੇ ਹੀ ਸਰੇ ਜੀ ਹਾਂ ਉਹ ਕਿੱਡੇ ਚੱਟੇ ਲੈ ਕੇ ਆਏ ਉਹ ਕੰਜਰਾ ਬਾਈ ਬਾਲਾ ਧੱਕਾ ਕਦੇ ਜਵਾਕ ਨੂੰ ਤਾਂ ਨਹੀਂ 500 ਰੁਪਏ ਦਿੰਦਾ ਹੋਣਾ ਮੈਂ ਹੁਣੇ 50000 ਦੀ ਗੁੱਡੀ ਘਰਾ ਕੇ 1000 ਰੁਪਏ ਕਰਾ ਚੱਕਿਆ 55000 ਵੀ ਦਿੱਤਾ ਜੀ ਕਦੇ ਭੰਡਾਰਾ ਕਰਨਾ ਹੈ ਮੈਂ ਕਹਿੰਦਾ ਚਲੋ 55000 ਦਾ ਦਮ ਦੇ ਦੇ ਨਾ ਆਜਾ ਬੀਬਾ ਨਾਲ ਸ਼ਿਕਾਇਤ ਕਰਦੀ ਤਾਂ ਕਰਤਾ ਸੀ ਭੰਡਾਰਾ ਤੁਹਾਡਾ ਇਹ ਤੇਰਾ ਤਾਂ ਕਰਤਾ ਸੀ ਭੰਡਾਰ ਉਹ ਤੁਹਾਨੂੰ ਤੁਹਾਨੂੰ ਤਨਖਾਹਾਂ ਇਸ ਕਰਕੇ ਮਿਲਦੀਆਂ ਕੰਚਰੋ ਵੀ ਤੁਸੀਂ ਇਹਨਾਂ ਦੇ ਲੈ ਕੇ ਚਰਨਾਚ ਰੱਖ ਦਿਓ ਤਾਂ ਵੇ ਲੜਾਂ ਦੇ ਤੇਰਾ ਤਾਂ ਘਰ ਵਾਲੇ ਨੂੰ ਵੀ ਭਟੀਆਂ ਕੋਠਿਆਂ ਦੇ ਠੇਕੇ ਲਾ ਮੂੰਹ ਬੰਦ ਰੱਖ ਮੂੰਹ ਬੰਦ ਰੱਖ ਮੈਂ ਮੁੱਖੀ ਨੱਕ ਤੇ ਮਾਰਦਾ ਹੁੰਦਾ ਹਾਂ ਹਾਂ ਲੋ ਤਾਂ ਆਟਾ ਮੋਲੇ ਦਾ ਕਰਤਾ ਰੁਸੀ ਆ ਮੁੱਖੀ ਨੱਕ ਤੇ ਮਾਰਦਾ ਹੁੰਦਾ ਮੈਂ ਤਿਆਰ ਰੱਖੀ ਹਾਂਜੀ ਮੈਂ 20000 ਜਰ ਆਇਆ ਲੰਗਰਾਂ ਚ ਹਾਂਜੀ ਹਾਂ ਪਾਇ ਬਾਬੇ ਚ ਕਿਹੜੇ ਨੋਟ ਸੀਗੇ 700 ਦੇ ਸੀਗੇ ਗੁੱਟੀ ਕਿਚੜਾਈ ਦੀ ਚੋ ਤੇਰਾ ਆ ਕਰ ਲੋ ਦਰਸ਼ਨ ਆ ਤੇਰੇ ਵੀ ਵਿਖਾ ਦੇ ਓਰੇ ਆ 5-500 ਦੇ ਐ ਇਹਦੇ ਸਰਕਾਰੀ ਨੌਕਰੀ ਵਾਲੇ ਦੇ ਇਹਦਾ ਮੁੰਡਾ ਕੈਨੇਡਾ ਦੇ ਵਿੱਚ ਹੈ 7 ਲੱਖ 1.5 ਲੱਖ ਰੁਪਿਆ ਦਾ ਮੁੰਡਾ ਕਮਾਉਂਦਾ ਘਰ ਵਾਲੀ ਕਹਿੰਦਾ ਜਿਹੜੇ ਪੈਸੇ ਮੈਂ ਤੇ ਮੇਰਾ ਮੁੰਡਾ ਕਮਾਉਨੇ ਆ ਨਾ ਮੇਰੀ ਤਨਖਾਹ ਆਉਂਦੀ ਆ ਆ ਆ ਮੁਲਾਜ਼ਮ ਤੇ ਕਹਿੰਦਾ ਜਿਹੜਾ ਮੈਂ ਲੱਖ ਰੁਪਿਆ ਤਨਖਾਹ ਲੈ ਕੇ ਆਉਣਾ ਤੇ 7 ਲੱਖ 1.5 ਲੱਖ ਮੇਰਾ ਮੁੰਡਾ ਉਹ ਤੋਂ ਬਚਾ ਕੇ ਭੇਜਦਾ ਕੈਨੇਡਾ ਦੇ ਵਿੱਚੋਂ ਪਤਾ ਨਹੀਂ ਕਿੰਨਾ ਔਖਾ ਹੋ ਕੇ ਜਵਾਕ ਕਮਾਉਂਦਾ ਹੋਊਗਾ ਠੀਕ ਹੈ ਚਲ ਕੋਈ ਗੱਲ ਨਹੀਂ ਕੰਮ ਲਾਉਂਦੀ ਐ ਕਹਿੰਦਾ 50000 ਰੁਪਿਆ ਘਰ ਵਾਲੀ ਵੀ ਫਾਈਨੈਂਸ ਤੇ ਪੈਸੇ ਦੇ ਕੇ ਕਮਾ ਲ ਆਹਰਾ ਆਂਬਣਾ 51000 ਰੁਪਇਆ ਇਹ ਬੰਦਾ 5500 ਦੇ ਨੋਟ ਹੈ ਦੇਖੋ ਬੰਦਾ ਬਣ ਜਾਵੇ ਉਹ ਬੰਦਾ ਬਣ ਜਾਵੇ ਮੱਤ ਮਾਰੀ ਬਈ ਐ ਪੜੇ ਲਿਖਿਆ ਨਹੀਂ ਦੱਸੋ ਇਹ ਕੀ ਮੱਤ ਕੇ ਇਹ ਮੈਂ ਆਪ ਹੀ ਮਾਰੇ ਪਿਆ 21000 ਹੈ ਤੇਰਾ ਹਾਂਜੀ ਕੀ ਆਖਾ ਤੈਨੂੰ ਯਾਰ ਮੈਂ ਟਰੱਕਾਂ ਦੀ ਕਮਾਈ ਕਰਦਾ ਸੜਕ ਤੇ ਕਿੱਡੀ ਔਖੀ ਕਮਾਈ ਹੈ ਕਿਸ਼ਤਾਂ ਤੇਰੀਆਂ ਟੁੱਟੀਆਂ ਜਾਂਦੀਆਂ ਇਹਨੂੰ ਪਖੰਡੀ ਨੂੰ ਕਾਹਦਾ 21000 ਦੇਤਾ ਤੂੰ ਉਹ ਕਿਸ਼ਤਾਂ ਵਾਸਤੇ ਦਿੱਤਾ ਸੀਗਾ ਜੇ ਉਹ ਕਿਰਪਾ ਹੋ ਜਾਏਗਾ ਕਿਸ਼ਤਾਂ ਦੀ ਕਰ ਦੇ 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 ਫਿਰ ਹੋਰ ਲਿਓਨੇ ਹੋਰ ਦੇ ਦੇ ਨਹੀਂ ਕੰਮ ਦਾ ਟਰਾਲੇ ਤਾਂ ਪਾਏ ਗਏ ਕਿੰਨੇ ਵਧੀਆ ਪਾਏ ਗਏ ਟਰਾਲੇ ਪਾਏ ਗਏ ਕਿਸਤਾ ਸੈਟ ਉੱਟਦੀਆਂ ਨਾ ਪਤਾ ਲੱਗੂ ਜਿਹਦੇ 5-7 ਟੁੱਟ ਗੀਆਂ ਤੇ ਫੜ ਕੇ ਫੈਨਸ ਵਾਲਿਆਂ ਨੇ ਲਾ ਲਿਆ ਆਪਣੇ ਨੌਰੇ ਦੇ ਵਿੱਚ ਸਹੀ ਠੀਕ ਹੈ ਫਿਰੇ ਤੋਂ ਲੈ ਕੇ ਵਿਖਾਈ ਕਿਸਤਾ ਸਸੇ ਪੈਸੇ ਤੋਂ ਕੋਈ ਦੱਸਣ ਵਾਲੇ ਹੈ ਨਹੀਂ ਸੀਗਾ ਵੀ ਟਰਾਲੇ ਕਿਵੇਂ ਚੱਲਦੇ ਆ ਜੀ ਕਿਵੇਂ ਪੌਣਿਆ ਕੰਮ ਕਿਵੇਂ ਆ ਇਹ ਕੋਈ ਮੈਂ ਪੁੱਛਣ ਗਿਆ ਕਿ ਟਰੱਕ ਵਾਲੇ ਨੇ ਰਾਹ ਨਹੀਂ ਪਾਇਆ ਜੀ ਮੈਂ ਨਾਲ ਬੈਠ ਕੇ ਜਾ ਨਹੀਂ ਸਕਦਾ ਜੀ ਦੂਰ ਬਾਬਾ ਜੀ ਮਿਲ ਕੇ ਮੈਨੂੰ ਬਾਬਾ ਜੀ ਬਾਬਾ ਜੀ ਤਾਂ ਦਾਦੇ ਪੁਰਦਾਦੇ ਨੇ ਟਰਾਂਸਪੋਰਟਰ ਹੀ ਹੋਣੀ ਆ ਹਨਾ ਨਹੀਂ ਬਾਬਾ ਜੀ ਕਦੇ ਫਿਰ ਅਸੀਂ ਹੈ ਕਿ ਪਾ ਦੇ ਟਰਾਲੇ ਬਾਬਾ ਜੀ ਹਾਂ ਤੇ ਫਿਰ ਕਿਸ ਤਰ੍ਹਾਂ ਟੋੜਦਿਆਂ ਲੈ ਲਾਂ ਬਾਬੇ ਤੋਂ ਕੋਈ ਅੜ ਚ ਨੇ ਫੈਂਡ ਸਪੂਰਾ ਹੋ ਗਿਆ ਸੀਗਾ ਤੇ ਜਿੱਤਾਂ ਨਹੀਂ ਹੋਇਆ ਸੀ ਸੰਗ ਤੇ ਮੁੱਕਰੀ ਜਾਂਦੀ ਆ ਜੀ ਕੰਮ ਕਰਾ ਥੋੜਾ ਕੋਈ ਹੱਲ ਨਹੀਂਗਾ ਹਨਾ ਪਹਿਲੀ ਕਮਾਈ ਲੈ ਕੇ ਆਇਆ ਸੀ ਮੈਂ ਜੀ ਨਾਲੇ ਕਿਸ਼ਤਾਂ ਮੁੱਕ ਨਾਲੇ ਕਹਿੰਦਾ ਕਿਸ਼ਤਾਂ ਮੁੱਕ ਗਿਆ ਤੇ ਨਾਲੇ ਪਹਿਲੀ ਕਮਾਈ ਲੈ ਕੇ ਆਇਆ ਕਿਸ਼ਤਾਂ ਫਿਰ ਉਹ ਆਇਨੇ ਵੀ ਭਰਿਆ ਜਣੇ ਤੇ ਲੈ ਕੇ ਆਂਦੇ ਫੜਫੜ ਕੇ ਡਰਾਈਵਰਾਂ ਤੋਂ ਜਿਹੜੀ ਮਾੜੀ ਮੋਟੀ ਸੀਗੀ ਉਹ ਆਹੋ ਡਰਾਈਵਰਾਂ ਤੋਂ ਫੜ ਕੇ ਇੱਧਰ ਦੇ ਦਿਆ ਕਰ ਠੀਕ ਹੈ ਤੇ ਕਿਸ਼ਤਾਂ ਟੁੱਟਣੀਆਂ ਹੀ ਆ ਉਹ ਤੁਹਾਨੂੰ ਸ਼ਰਮ ਨਹੀਂ ਉਹਦੀ ਮਾੜੀ ਮੋਟੀ ਹਰਾਮਖਾਨਦਿਆਂ ਨੂੰ ਉਹ ਕਿੱਡੇ ਸਿੱਧੇ ਸਾਦੇ ਲੋਕ ਆ ਹਲੇ ਵੀ ਉਹ ਬੰਦਾ ਵੇਖ ਕੇ ਡਾ ਭਰੋਸਾ ਕਰੀ ਬੈਠਾ ਤੇਰੇ ਤੇ ਕੰਜਰਾ ਆ ਰੱਖ ਲਾ ਉਹ ਆਪਦੇ ਰੱਖ ਲਾ ਕਿੱਥੇ ਕਿੱਥੇ ਅਸੀਂ ਪੈਨੂੰ ਸਮਝ ਨਹੀਂ ਆਉਂਦੀ ਐ ਚ ਹੋਰ ਪਤਾ ਨਹੀਂ ਕੀ ਕੋਸ਼ ਪਾਈ ਫਿਰਦਾ ਐ ਇਹ ਇਹ ਤਾਂ ਸਾਹਬ ਜੀ ਸਾਡੇ ਯਾਰ ਚੁੱਪ ਕਰ ਜਾ ਤੇਰੇ ਬੂਥੇ ਦੇ ਵੱਜ ਨਹੀਂ ਮੇਰੇ ਕੋਲੋਂ ਨਹੀਂ ਜੀ ਹੈ ਨਹੀਂ ਤੂੰ ਜਾਦੇ ਸਫਾਈਆਂ ਦੇਣਾ ਆ ਦੇਖ ਕਹਿੰਦੇ ਮੈਂ ਜਾਵਾਂ ਰੁੱਟ ਕੇ ਖਾ ਗਈ ਆਹ ਦੇਖ ਲਓ ਵਿਭਾ ਇੱਧਰ ਆ ਉਹ ਉਰੇ ਆ ਤੂੰ ਉਰੇ ਆ ਗੰਡਿਆ ਜਿਆ ਇੱਥੇ ਇੱਧਰ ਇੱਧਰ ਖੜਾ ਇੱਥੇ ਆ ਜਵਾਕ ਨੂੰ ਬਿਠਾ ਜਵਾਕ ਨੂੰ ਬਿਠਾਉਏ ਦਾ ਕੀ ਕਸੂਰ ਆ ਯਾਰ ਕਸੂਰ ਇਹ ਤੇ ਮਾਂ ਪਿਓ ਦਾ ਇਹਨੂੰ ਵਿਚਾਰੇ ਨੂੰ ਕੁ ਮੱਤ ਦੱਸਦਿਆਂ ਇਹਨੂੰ ਵੀ ਪਾਉਣੇ ਰੱਖੇ ਸੀ ਠੇਕੇਦਾਰਾਂ ਗੋਠੀਆਂ ਦਾ ਤੂੰ ਹਾਂ ਜੀ ਮਾਵਾ ਬਹਿ ਕਮਾਉਣਾ ਹਾਂਜੀ ਅੱਛਾ ਤੇ ਫਿਰ ਬੀਬਾ ਇਹ ਪੈਸੇ ਕਮਾਉਂਦਾ ਹੈ ਇਹ ਤੇਰੇ ਕੋਲ ਲੈ ਪੁੱਛ ਕੇ ਲੈ ਕੇ ਆਉਂਦੀ ਸੀ ਪੈਸੇ ਕੋਈ ਨਹੀਂ ਪਤਾ ਹੀ ਨਹੀਂ ਪੈਸੇ ਨੂੰ ਪਰਵਾਹੀ ਲੈ ਕੇ ਘਰੇ ਘਰੇ ਫਿਰ ਕਦੇ ਮੁੜ ਕੇ ਪੁੱਛੇ ਨਹੀਂ ਗਿਣੇ ਨਹੀਂ ਸੀ ਨਾ ਨਾ ਗਿਨੇ ਨਹੀਂ ਗਿੰਦਾ ਨਹੀਂ ਸੀ ਇਹ ਨਹੀਂ ਇਹ ਤਾਂ ਨਹੀਂ ਕਰਦਾ ਕਦੇ ਘਾਟਾ ਵਾਤਾ ਨਹੀਂ ਹੁੰਦਾ ਸੀ ਇਹ ਹੀ ਗਿੰਦੀ ਸੀ ਕਿ ਤੇਰੇ ਬਣਾਏ ਹੋਣਗਾ ਸੀਗਾ ਮੈਂ ਤੋਂ ਕਦੇ ਇਹ ਪੁੱਛ ਲੈਂਦਾ ਸੀ ਮੈਂ ਕਹਿ ਦਿੰਦੀ ਸੀ ਲੱਗ ਕੇ ਘਰੇ ਲੱਗਦੇ ਅੱਛਾ ਜਦ ਮੈਂ ਕਹਿੰਦੇ ਜਿਸੇ ਕਪੜਾ ਲੀਂਦਾ ਬਣਾ ਲਿਆ ਮੈਂ ਆਪਦਾ ਐ ਕਹਿ ਦਿੱਤੀ ਸੀ ਜੀ ਤੇ ਮੈਂ ਆ ਇਹਨੂੰ ਕੰਜਰ ਨੂੰ ਆ ਆ ਕੜਾ ਪਾਇਆ ਆ ਜਿਹੜਾ ਮੈਂ ਕੜਾ ਹਾਂ ਇਹ ਮੈਂ ਇੱਕ ਵਾਰੀ ਸਦਾ ਦੋ ਤੋਲਿਆਂ ਦਾ ਕੜਾ ਬੀਬਾ ਤੂੰ ਇਹਨੂੰ ਪਾਤਾ ਠੀਕ ਹੈ ਹੋਇਆ ਤੁਹਾਡਾ ਕੱਖ ਵੀ ਨਹੀਂਗਾ ਬੰਦਾ ਤੇਰਾ ਕਮਾਈ ਕਰਦਾ ਤੇ ਤੂੰ ਆ ਕੜੇ ਨੂੰ ਹੁਣ ਕੀ ਕਰਾਂ ਪਾਇਆ ਰਹਿਣ ਤੇ ਨਹੀਂ ਬਾਬਾ ਭਾਈ ਇਹ ਤਾਂ ਸਾਨੂੰ ਦਵਾ ਦੇ ਇਹ ਤਾਂ ਸਿਕੜੇ ਮਾਰੇਗੇ ਤਾਂ ਮੈਂ ਜਦੋਂ ਸਾਡਾ ਕਾਰੋ ਕਾ ਵਾਰੇ ਨਹੀਂ ਚੱਲਿਆ ਤੇ ਇਸੇ ਮਾਰੀ ਤਾਂ ਮੈਂ ਲੈ ਕੇ ਆਈ ਆਪਦੀ ਜ਼ੁਬਾਨ ਨਾਲ ਦੱਸ ਕੀ ਦਾ ਕੜਾ ਇਹ ਇਹਨਾਂ ਦਾ ਜੀ ਕੀ ਕਹਿ ਕੇ ਲਿਆ ਸੀ ਇਹ ਕਹਿੰਦਾ ਸੀ ਕਰੋ ਲਾਰਵਾ ਦੂਗਾ ਇਹਨੇ ਚਾਰ ਅੱਖਰ ਦਿੱਤੇ ਸੀ ਸਟਾ ਨੇ ਕਹਿੰਦਾ ਸੀ ਆਜੂ ਤਾਂ ਮੈਂ ਤਾਂ 3 ਸਾਲ ਤੋਂ ਆਪਦੇ ਘਰਾਂ ਨੇ ਤੋਂ ਚੋਰੀ ਲੰਮੀਆਂ ਮੈਂ ਤਾਂ ਨਾਲੇ ਤਾਂ ਉਹ ਹੀ ਗੱਲ ਸਾਡਾ ਤਾਂ ਸਾਰਾ ਇਹਨਾਂ ਨੁਕਸਾਨ ਹੋ ਗਿਆ ਅੱਛਾ ਦੋ ਪਾਸੇ ਜਾੜਦੀ ਰਹੀਆਂ ਇੱਕ ਸੱਟੇ ਵਾਲੇ ਪਾਸੇ ਤੇ ਇੱਕ ਸਾਧ ਵਾਲੇ ਪਾਸੇ ਇਹਨਾਂ ਨੇ ਫਿਰ ਕਹਿ ਦਿੰਦੇ ਸੀ ਕਿ ਆਜੂਗਾ ਹੁਣ ਆਜੂਗਾ ਹੁਣ ਆਜੂ ਹੁਣ ਮੈਂ ਮੈਂ ਭਗਤੀ ਤੋਂ ਉੱਠਿਆ ਮੈਂ ਦੇ ਦੂੰਗਾ ਹੁਣ ਕਾਦੀ ਭਗਤੀ ਪਤਾ ਨਹੀਂ ਇੱਕ ਧੂਆਂ ਤੌਰ ਕੀਤਾ ਨੇ ਆਕਸੀਜਨ ਦੀ ਕਮੀ ਕੀਤੀ ਹੈ ਇੱਥੇ ਆ ਕੇ ਤੁਸੀਂ ਲੋਕ ਬੈਠਦੇ ਹੋ ਅੱਖਾਂ ਮੀਚਿਆਂ ਦੇ ਮੂਰੇ ਨੀਵੀਆਂ ਪਾ ਕੇ ਕਿੱਥੇ ਕਿੱਥੇ ਪੁਲਿਸ ਕਿੱਥੇ ਕਿੱਥੇ ਪੁਲਿਸ ਉਹਨੂੰ ਅਕਲ ਦੇਊਗੀ ਲੋਕਾਂ ਨੂੰ ਤੂੰ ਇਹਦੇ ਉੱਪਰੋਂ ਕਿੱਡਾ ਭਰੋਸਾ ਬੰਦਾ ਜਨਾਨੀ ਤੇ ਕਰਦਾ ਹੈ ਵੀ ਉਹ ਕਹਿੰਦਾ ਮੈਂ ਵਿਚਾਰਾ ਵੇਖ ਕਿੱਡਾ ਭੋਲਾ ਵੇਖਣ ਨੂੰ ਕਹਿੰਦਾ ਮੈਂ ਕਦੇ ਪੈਸੇ ਗਿਣੇ ਵੀ ਨਹੀਂ ਤੂੰ ਪਤਾ ਨਹੀਂ ਕਿਵੇਂ ਘਾਟੇ ਵਾਦੇ ਵਿਖਾਉਂਦੀ ਹੋਏਂਗੀ ਉਹਨੂੰ ਕਿਹੜੇ ਹਿਸਾਬ ਨਾਲ ਤੈਨੂੰ ਲੈ ਕੇ ਕੌਣ ਆਇਆ ਇਹ ਇਹ ਪਖੰਡੀ ਕੋਲੇ ਸਾਡੀ ਗਵੰਡੰਗ ਸਿੰਘ ਦੀ ਜਠਾਣੀ ਲੱਗਦੀ ਸੀ ਉਹ ਲੈ ਕੇ ਆਈ ਸੀ ਉਹਦਾ ਇਹੋ ਜਿਹਾ ਕੀ ਕੀਤਾ ਸੀ ਇਹਨੇ ਉਹਦਾ ਉਹਦੇ ਕੋਲੇ ਮੁੰਡਾ ਨਹੀਂ ਸੀਗਾ ਹੁੰਦਾ ਕੁੜਗਾ ਸੀਗਾ ਤੇ ਮੁੰਡਾ ਇਹਨੇ ਦੇਤਾ ਪਤਾ ਨਹੀਂ ਉਹ ਤਾਂ ਕਹਿੰਦੀ ਸੀ ਵੀ ਉਹਦੇ ਕੋਲੇ ਜਾਵੜਾ ਤੇ ਕੰਨ ਉਹ ਬੀਬਾ ਇਹ ਕੁਦਰਤ ਦੀ ਦੇਣ ਹੁੰਦੀ ਹੈ ਭੈਣੇ ਇਹ ਕੁਦਰਤ ਦੀ ਦੇਣ ਹੁੰਦੀ ਹੈ ਜਦੋਂ ਜੋ ਪ੍ਰਮਾਤਮਾ ਨੇ ਲਿਖਿਆ ਉਦੋਂ ਮਿਲਣਾ ਹੁੰਦਾ ਕੁੜੀਆਂ ਦੇਤੀਆਂ ਤੇ ਮੁੰਡਾ ਵੀ ਦੇਣਾ ਸੀ ਨਾ ਉਹ ਤਾਂ 4-5 ਜਣਾਂ ਮੈਂ ਹੋਰ ਆਉਣ ਲਾਤੀਆਂ ਸੀਗਾ ਮੇਰੇ ਨਾਲ ਹੀ ਹੁੰਦੀਆਂ ਸੀ ਅੱਜ ਵੀ ਚਲ ਮੈਂ ਤੁਹਾਨੂੰ ਨਾਲ ਲੈ ਕੇ ਆਈ ਆ ਹਾਂ ਤੇ ਉਹ ਵੀ ਆਉਂਦਾਂ ਸੀ ਤੇ ਇਹ ਕਿਨਾਂ ਦਾ ਕਮਰਾ ਹੈ ਨੀਚੇ ਬਣਿਆ ਹੋਇਆ ਕਮਰਾ ਹਾਂਜੀ ਥੱਲੇ ਹਾਂਜੀ ਜਿੱਥੇ ਭਾਪੀ ਕਰਦੇ ਆ ਤੇ ਉੱਥੇ ਮੈਂ ਇਹਨਾਂ ਨੂੰ ਕਿਹਾ ਸੀ ਮੇਰੀ ਬੇਨਤੀ ਸੁਣੋ ਮੈਨੂੰ ਤਾਂ ਦਿਓ ਜਾਸ ਤਾਂ ਤੁਸੀਂ ਦਵਾਲਾ ਮਾਝਾ ਯਾਰ ਲੰਮਾ ਸਮਾਂ ਤਾਂ ਮੈਨੂੰ ਨਾ ਆ ਬੜੀ ਤਰਾਸਦੀ ਆ ਸਾਡੇ ਲੋਕਾਂ ਦੀ ਇੱਕ ਮਿੰਟ ਗੱਲ ਇੱਕ ਮਿੰਟ ਇੱਕ ਮਿੰਟ ਗੱਲ ਸੁਣ ਲੈ ਮੇਰੀ ਖੜ ਕੇ ਗੱਲ ਸੁਣ ਲੈ ਮੇਰੀ ਖੜ ਕੇ ਜੇ ਇੱਥੇ ਮੈਂ ਨਾ ਹੁੰਦਾ ਤੇ ਬੇਸ਼ੱਕ ਸਾਰੀ ਰਾਤ ਲਵਾ ਲੈਂਦਾ ਤੈਨੂੰ ਇਹ ਹੁਣ ਤੈਨੂੰ ਕੰਮ ਦੀ ਕਾਲੀ ਪੈ ਗਈ ਨਾ ਦੇਖ ਕੇ ਪੁਲਿਸ ਜੇ ਤੈਨੂੰ ਲੱਗਦਾ ਨਾ ਮੈਂ ਤੈਨੂੰ ਛੱਡ ਦੂੰ ਸਰਦਾਰ ਜੀ ਤੁਹਾਡੇ ਆਉਣ ਕਰਕੇ ਅਸੀਂ ਖੜ ਗਏ ਠੀਕ ਹੈ ਕਿ ਨਹੀਂ ਉੱਤੇ ਪੱਕੀ ਜਦੋਂ ਤੁਸੀਂ ਮੈਨੂੰ ਬੁਲਾਓਗੇ ਮੈਂ ਹਾਜ਼ਰ ਆਉਂ ਚੱਕਰ ਨਹੀਂ ਮੈਨੂੰ ਬਲਕੀਤ ਇੱਕ ਮਿੰਟ ਇੱਧਰ ਦਿਖਾ ਪਹਿਲਾਂ ਹਾਂਜੀ ਆ ਪੈਸੇ ਆ ਗਏ 55000 ਰੁਪਏ ਆ ਗਏ ਚ ਇਹਨਾਂ ਦਾ ਨੰਬਰ ਲੋਡ ਕਰ ਇਹਨਾਂ ਦੀ ਲੋਡ ਪੈਣੀ ਆ ਆਪਾਂ ਨੂੰ ਇਹਨੂੰ ਮੈਂ ਇੰਨਾ ਸੋਖਾ ਨਹੀਂ ਛੱਡਣ ਵਾਲਾ ਇੱਧਰ ਆ ਵੀ ਯਾਰ ਥੋੜਾ ਬਾਬਾ ਆਏ ਦੇ ਕਸਾਮੋਂ ਹੋਂਦ ਤੱਕ ਕਸਾਮੋਂ ਖੰਦੇ ਰਿਹਾ ਹੈ ਸਵਾਗਤ ਹੈ ਤੁਹਾਡੇ ਕੰਮ ਨਹੀਂ ਹੋਏ ਬਾਈ ਨਾ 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 ਕੰਮ ਤਾਂ ਬਹੁਤ ਕੰਮ ਤਾਂ ਤਰਖਾ ਦੇ ਪੈਸਿਆਂ ਦੇ ਮਜਾਕ ਵਿੱਚ ਹੈ ਤੁਸੀਂ ਕਹਿੰਦੇ ਸੀ ਸ਼ੇਵਾ ਸਾਡਾ ਹੈ ਬਾਬਾ ਕਿਹੜਾ ਘਰੋਂ ਸੱਦ ਕੇ ਲੈ ਆਇਆ ਤੋ ਯਾਰ ਤੁਸੀਂ ਆ ਆ ਆਈਓ ਲਾਈਨ ਉਹ ਰੋਟਾ ਸਾਰੇ ਮੈਂ ਕੱਲਾ ਤਾਂ ਨਹੀਂ ਝੂਠ ਬੋਲਿਆਂਦਾ ਹੁਣ ਤਰਖਾ ਦਸਤੀਆਂ ਦਿੱਤੀਆਂ ਬਿੱਟਾ ਨੇ ਮਲਾਹ ਹੀ ਪੈ ਰਹੇ ਆਉਂਦੇ ਹੁਣ ਨਹੀਂ ਸਾਰੇ ਮਲਾਹ ਕੋਈ ਨਹੀਂ ਅਰਜ਼ੀ ਦਿੱਤੀਆਂ ਤਾਂ ਫੇਰ ਹੀ ਮਲਾਜਮ ਆਇਆ ਨਹੀਂ ਮਲਾਜਮ ਨੂੰ ਅਜੇ ਤੱਕ ਤੁਹਾਡੇ ਨੇੜੇ ਕੋਈ ਮਲਾਜਮ ਆਇਆ ਨਹੀਂ ਤੇ ਅੱਜ ਦੁੱਧ ਦਾ ਦੁੱਧ ਪਾਣੀ ਕੀਤਾ ਇਹਨਾਂ ਨੇ ਆ ਕੇ ਚੰਗਾ ਸਰਦਾਰ ਜੀ ਬੜੀ ਮਿਹਰਬਾਨੀ ਅੱਛਾ ਬੀਬਾ ਫੇਰ ਵੇਚੋ ਬ ਮੈਨੂੰ ਹਾਂਜੀ ਅੱਛਾ ਤੇ ਇਹ ਕਹਿੰਦਾ ਵੀ ਬੰਦਿਆਂ ਨੂੰ ਲਾਉਟ ਨਹੀਂਗਾ ਵਿੱਚ ਜਾਣਾ ਸਾਰੇ ਬੀਬੀਆਂ ਜਾ ਸਕਦਾਂ ਆ ਅੱਛਾ ਕੱਲੀਆਂ ਬੀਬੀਆਂ ਜਾ ਸਕਦੀਆਂ ਬੀਬੀਆਂ ਕਹਿੰਦਾ ਕੱਲਣਾ ਜਾ ਸਕਦਾ ਨਾ ਬੰਦਿਆਂ ਨੂੰ ਅਲਾਉਡ ਨਹੀਂਗਾ اچھا ਜੇ ਮੈਨੂੰ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਮੇਰੇ ਨਾਲ ਆਏ ਹੋ ਹਾਂਜੀ ਠੀਕ ਹੈ ਤੁਹਾਨੂੰ ਆਏ ਤਾਂ ਨਹੀਂ ਵੀ ਕੋਈ ਪਬਲਿਕ ਤੁਹਾਡਾ ਚਿਹਰਾ ਵੇਖ ਲੇ ਤਾਂ ਤੁਹਾਨੂੰ ਕੋਈ ਡਰ ਤਾਂ ਨਹੀਂ ਉਸ ਗੱਲ ਦਾ ਫਿਰ ਇੰਦਰ ਨੂੰ ਮੂੰਹ ਕਰਕੇ ਗੱਲ ਕਰੋ ਪਤਾ ਲੱਗਣਾ ਚਾਹੀਦਾ ਹਾਂ ਹੁਣ ਦੱਸੋ ਤੁਹਾਨੂੰ ਤਾਂ ਕੋਈ ਡਰ ਨਹੀਂਗਾ ਤੇ ਮੈਨੂੰ ਇਹਨਾਂ ਨੇ ਕਿਹਾ ਸੀ ਤੇ ਮੈਂ ਗਈ ਸੀ ਇੱਕ ਵਾਰਾਂ ਤੇ ਇਹਨਾਂ ਦੀ ਹਰਕਤਾਂ ਤੋਂ ਫਿਰ ਮੈਨੂੰ ਬਾਈ ਯਾਰ ਕੈਮਰਾ ਬੰਦ ਕਰੋ ਯਾਰ ਤੂੰ ਕੀ ਗੱਲ ਆ ਤੂੰ ਬਾਈ ਜਿਆਦੇ ਬੌਸ ਬਾਈ ਯਾਰ ਤੁਹਾਡੀ ਕੀ ਹੋ ਗਿਆ ਤੈਨੂੰ ਫੜਾ ਮੂੰਹ ਕੀ ਤੇ ਇਹਨੂੰ ਫ ਬੰਦੇ ਉਹਨਾਂ ਅਸਕੇ ਮੇ ਕਮਰੇ ਬੰਦੋ ਦੇ ਇਹਨੂੰ ਛਲ ਬਾਰ ਲਾ ਜਾ ਕੇ ਇਹਨੂੰ ਛਲ ਬਾਰ ਲਾ ਜਾ ਕੇ ਭੱਡੇ ਹਮੈਤੀ ਨੂੰ ਹਲੋ ਸਾਹਿਬ ਜੀ ਮੂੰਹ ਬੰਦ ਕਰ ਗੱਲ ਸੁਣਦੇ ਮੈਨੂੰ ਤੁਸੀਂ ਵਾਰੀ ਵਾਰੀ ਖਰਲ ਪਾਉਣੇ ਗੱਲ ਦੇ ਵਿੱਚ ਹਾ ਬੀਬਾ ਨਾ ਨੇ ਮੇਰੀ ਪਠਾਣੀ ਨਾਲ ਵੀ ਕੀਤੀ ਸੀ ਤੇ ਉਹ ਹਟ ਗਏ ਸੇ ਇੱਥੋਂ ਤੇ ਮੇਰੇ ਨਾਲ ਵੀ ਮੈਨੂੰ ਤਾਂ ਉਦੋਂ ਪਤਾ ਲੱਗਾ ਵੀ ਹੈ ਨਹੀਂ ਇਹਦੇ ਚ ਕੁਝ ਜਿੱਦਣ ਮਤਲਬ ਵੀ ਇਹਨਾਂ ਨੇ ਮੇਰੇ ਗਰਦਨ ਤੇ ਹੱਥ ਲਾਇਆ ਉਦੋਂ نیچے ਲੈ ਗਏ ਸੀ ਇਹ ਅੱਛਾ ਤੁਹਾਨੂੰ ਵੀ ਲੈ ਗਿਆ ਹਾਂ ਲੈ ਗਿਆ ਕਹਿੰਦਾ ਮੈਂ ਤੁਹਾਨੂੰ ਕੋਈ ਅਸ਼ੀਰਵਾਦ ਦੇਣਾ ਮੈਂ ਸੱਟਾ ਦੇਣਾ ਕਹਿੰਦਾ ਮੈਂ ਪੱਕੀ ਟੋਕਿਆ ਇੱਕ ਮਿੰਟ ਬੀਬਾ ਉਹ ਉਹ ਭਾਜਰਾ ਜਾ ਵੀਰੋਂ ਇੱਥੇ ਲੈ ਕੇ ਆ ਇੱਥੇ ਲੈ ਕੇ ਆ ਉਹਨੂੰ ਇਹ ਨੇਰੀ ਬਣ ਜਾਂਦਾ ਤੇ ਮਟ ਜਿਹੇ ਮੁੜ ਕੇ ਇੱਥੇ ਲੈ ਕੇ ਆ ਉਹ ਅੱਛਾ ਦੇ ਉਦੋਂ ਮੈਨੂੰ ਮਹਿਸੂਸ ਹੋਇਆ ਮੈਂ ਕਿ ਵੀ ਹੈ ਨਹੀਂ ਇਹਦੇ ਚ ਕੋਈ ਕਾਲਾ ਮੈਂ ਕਿ ਮੈਂ ਤਾਂ ਇੰਨਾ ਪੈਸਾ ਵੀ ਕਵਾਤਾ ਹੁਣ ਮੈਂ ਤਾਂ ਤਾਂ ਲੈ ਕੇ ਅੰਦਰ ਬਾਕੀ ਸੀ ਜੀ ਇੱਥੇ ਖੜਾ ਇਹਨੂੰ ਇੱਥੇ ਮੈਂ ਤਾਂ ਲੈ ਕੇ ਸੀ ਮੈਨੂੰ ਕਿਹੜਾ ਵਾਰਸ ਕਰਾ ਦਿਓ ਬਸ ਹੁਣ ਮਤਲਬ ਛੇੜ ਛਾੜ ਕਰਦਾ ਸੀ ਹਾਂ ਬਹੁਤ ਜ਼ਿਆਦਾ ਛੇੜ ਛਾੜ ਹੋਰ ਵੀ ਕੀਤੀ ਆ ਮੈਨੂੰ ਦੱਸਿਆ ਮੇਰੇ ਨਾਲ ਦਰਾਨ ਨਾਲ ਚੜਨ ਨਹੀਂ ਜਿਹੜਾ ਮੇਰੇ ਨਾਲ ਹੁੰਦਾ ਸੀ ਮੈਂ ਤਾਂ ਉਹਨਾਂ ਨੂੰ ਵੀ ਕਿਹਾ ਤਾਂ ਵੀ ਤੁਸੀਂ ਨਾ ਆਓ ਜੀ ਉਹਨਾਂ ਨਾਲ ਵੀ ਛੇੜ ਛਾੜ ਕੀਤੀ ਹਾਂ ਜੀ ਲੈ ਆਓ ਤੁਸੀਂ ਬੈਠੋ ਸੌ ਜੀ ਤੁਹਾਨੂੰ ਆ ਸੁਣ ਇਧਰੋਂ ਸੁਣ ਜੋ ਲੋਕ ਖਵਾਛਾਈ ਸਾਡੇ ਤੋਂ ਥੋੜਾ ਕੀ ਢੱਡ ਲੋਕ ਲੋ ਨਾਲੇ ਵੇਖ ਕੀ ਕੀ ਓ ਕੀ ਆਖੇ ਕੀ ਆਖੇ ਕੀ ਆਖੇ ਹਾਂ ਵੇਖੋ ਆਪਾਂ ਪਹਿਲਾਂ ਵਾਲ ਬਨ ਵਾਲ ਬਨ ਪਹਿਲਾਂ ਵਾਲ ਬਨ ਪਹਿਲਾਂ ਵਾਲ ਬਨ ਵਾਲ ਬਨ ਵਾਲ ਬਨ ਪਰ ਡੰਡਾ ਥੋੜਾ ਬਣਾਇਆ ਆ ਵੇਖੀ ਪਖੰਡ ਮੇਢਿਆ ਰੱਖਿਆ ਇੱਕ ਮਿੰਟ ਮੈਂ ਇਹਨੂੰ ਬਣਾ ਲਉ ਕੋਈ ਨਹੀਂ ਚਪੇੜਿਆਂ ਨਾਲ ਵਾਲ ਬਨ ਵਾਲ ਬਨ ਬਨ ਵਾਲ ਕੀ ਪਖੰਡ ਮੇਢਿਆ ਤੂੰ ਚੱਲ ਜੀ ਬਹਿ ਕੇ ਗੱਲਬਾਤ ਕਰ ਦੋ ਚੁੱਪ ਕਰਦਾ ਕਿ ਡੰਡਾ ਫੇਰਾ ਹੁਣ ਤੇਰੇ ਕਰੀ ਹੋਰ ਇਹੀ ਪੈਸੇ ਫੁੱਟ ਜਿਓ ਚ ਪਾਰੀਏ ਬੇਬੇ ਮੜਾਇਆ ਫੜੋ ਹੀ ਮੜਾਇਆ ਰੋਜ਼ ਦੇ ਦਿਨ ਐ ਨਹੀਂ ਲੋੜ ਹੁੰਦਾ। ਬੰਨ ਪਹਿਲਾਂ ਤੂੰ ਕੀ ਪਖੰਡ ਵਿਢਿਆ ਹੈ ਤੂੰ? ਹੁਣ ਇੱਕ ਚੀਜ਼ ਦਾ ਧਿਆਨ ਰੱਖੀ। ਆ ਛੇੜਛਾੜ ਦਾ ਬੀਬਾ ਨੇ ਦੱਸਦਾ ਕਿ ਕਿੰਨੀਆਂ ਜਨਾਨੀਆਂ ਛੇੜੀਆਂ ਠੀਕ ਹੈ? ਬੰਨ ਲੈ ਬੰਨ ਹੁਣ ਕੋਈ ਗੱਲ ਨਹੀਂ ਦੇਖ ਲੈ ਸਾਰਾ ਕੁਝ ਲੋਕਾਂ ਨੇ। ਬੰਨ ਲੈ ਇਹਨੂੰ ਕੋਈ ਗੱਲ ਨਹੀਂ। ਬਾਹਰ ਤੈਨੂੰ ਮੈਂ ਬੰਨ ਕੇ ਲੈ ਕੇ ਜਾਊਂਗਾ। ਆ 354 ਲੱਗਣੀ ਤੇਰੇ ਤੇ। ਠੀਕ ਹੈ? ਨਿਕਲਣਾ ਤੇਰਾ ਕੋਈ ਬਲਾਦਕਾਰ ਵੀ ਆ 376 20 ਲੱਗਣੀ ਤੇਰੇ ਤੇ ਵੇਦਾ ਜਾਈਂ। ਵੇਦਾ ਜਾ ਕਰਦੇ। ਆ ਵੇਖਿਆ ਕੀ ਪਖੰਡ ਵਿਢਿਆ ਓਏ ਤੇਰਾ? ਹਾ ਕੀ ਹੈ ਕਾਦੀਆਂ ਪਾਇਆਂ ਇਹ ਕੀ ਹੈ ਨੱਚ ਬਲਕੀਤ ਹਾਂਜੀ ਆ ਇਧਰ ਬੀਬਾ ਤੁਹਾਡਾ ਕੀ ਕੋਸ਼ ਹੈ ਹੁਣ ਮੈਨੂੰ ਦੱਸ ਪੱਜਿਨੋ ਇਧਰ ਮੇਰਾ ਕੜਾ ਹੀ ਹੈ ਜੀ ਸਵਾ ਦੋ ਟੋੜਿਆਂ ਦਾ ਹੈ 1.5 ਦੋ ਲੱਖ ਦਾ ਬਣਿਆ ਹਾਂਜੀ ਤਲਾ ਹੋਰ ਹੁਣ ਦੱਸ ਦੇ ਕੈਮਰੇ ਦੇ ਮੂਹਰੇ ਖੜਾ ਬਿਨਾਂ ਸਬੂਤਾਂ ਤੋਂ ਕੋਈ ਕੰਮ ਨਹੀਂ ਕਰਦਾ ਹੁੰਦਾ ਮੈਂ ਇਹਨਾਂ ਦਾ ਕੜਾ ਮੇਮਾ ਜੀ ਆਪ ਦੇ ਹੱਥ ਨਾਲ ਆ ਕੇ ਫੜਾ ਮਾਫੀ ਮੰਗਾ ਤਾਂ ਬਨਕੇ ਮਾਫੀ ਅਸੀਂ ਕੀ ਹੁਣ ਗਾਂ ਦੇ ਮਾਫ ਕਰਨਗੇ ਤੈਨੂੰ ਤਾਂ ਕੰਨਾਂ ਨੂੰ ਵੀ ਹੱਥ ਲਵਾਏ ਜਮਾਨ ਬਸ ਕੋਈ ਗੱਲ ਨਹੀਂ ਕੰਨਾਂ ਨੂੰ ਹੱਥ ਲਵਾਉਣਾ ਮੈਂ ਚੱਲ ਉਹਨੂੰ ਫੜ ਦੂਜੇ ਨੂੰ ਚੱਲ ਇਧਰ ਆ ਓਏ ਇਧਰ ਆ